ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਹਾਜ਼ਰਾ ਹਜ਼ੂਰ, ਅਕਲ ਕਲਾ ਭਰਪੂਰ, ਸਰਬ ਕਲਾ ਸਮਰੱਥ ਧੰਨ ਧੰਨ ਗੁਰੂ ਨਾਨਕ ਸਾਹਿਬ, ਉਹਨਾਂ ਦੀ ਪਰੰਪਰਾ ਚਲਾਈ ਹੋਈ। ਅੱਜ ਕੱਲ੍ਹ ਦੇ ਹਾਲਾਤ ਦੇ ਸਮੇਂ ਨਾਲ ਪਤਾ ਹੀ ਆ, ਸਤਿਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀਗਾ, ਸੋ ਕਿਉ ਮੰਦਾ ਆਖੀਐ ਜਿਤੁ ਜਮੇ ਰਜਾਨ। ਗੁਰੂ ਸਾਹਿਬ ਕਹਿੰਦੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਸਿਧਾਂਤ ਨੂੰ ਪਹਿਰਾ ਦਿੰਦਿਆਂ ਹੋਇਆਂ। ਭਾਵੇਂ ਚਲੋ ਸਤਿਗੁਰੂ ਪਾਤਸ਼ਾਹ ਨੇ ਦਾਸ ਨੂੰ ਕਿਵੇਂ ਵੀ ਸੇਵਾ ਬਖਸ਼ੀ ਆ, ਫਿਰ ਵੀ ਸੇਵਾ ਜਿੰਨੇ ਜੋਗੇ ਆ ਕਰਦੇ ਆ। ਪਹਿਲਾਂ ਦਾਸ ਦਾ ਚੰਗਾ ਭਲਾ ਸੀਗਾ, ਪਹਿਲਾਂ ਕੀਰਤਨ ਕਰਨਾ, ਕਥਾ ਕਰਨੀ, ਵੱਡੀਆਂ ਵੱਡੀਆਂ ਸਟੇਜਾਂ ਤੇ ਜਾਣਾ। ਇਸ ਘਰ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਕਿਵੇਂ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਾਣ ਸਨਮਾਨ ਮਿਲੇ ਆ। ਜਿਵੇਂ ਮਾਣ ਸਨਮਾਨ ਮਿਲੇ ਸੀਗੇ, ਜਿਵੇਂ ਆ ਇਵੇਂ ਕੀਰਤਨ ਕਰਦੇ ਹੁੰਦੇ ਸੀਗੇ। ਜਿਵੇਂ ਹੁਣ ਸੀਗੇ, ਸਤਿਗੁਰ ਪਾਤਸ਼ਾਹ ਨੇ ਇਵੇਂ ਪਹਿਲਾਂ ਸੇਵਾ ਲਾਈ ਸੀਗੀ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਬੇਨਤੀ ਕਰਿਓ ਵੀ ਦਾਸ ਚਲੋ ਪ੍ਰਚਾਰ ਕਰਦਾ ਰਵੇ। ਫਿਰ ਵੀ ਚਲੋ ਲੁਧਿਆਣੇ, ਪਟਿਆਲੇ, ਚੰਡੀਗੜ੍ਹ, ਦੂਰ ਦੁਰਾਡੇ ਤੱਕ ਵੱਡੇ ਵੱਡੇ ਸਟੇਜਾਂ ਤੇ ਜਾਂਦੇ ਰਹੇ ਆ। ਪਹਿਲਾਂ ਅੱਗੇ ਮਾਤਾ ਜੀ ਹੁੰਦੇ ਸੀਗੇ, ਮਾਤਾ ਜੀ ਵੀ ਕਾਰ ਚਲਾਣਾ ਕਰ ਗਏ। ਮੇਰੇ ਫਾਦਰ ਜੀ ਹੁਣੀ, ਉਹ ਵੀ ਕਾਰ ਚਲਾਣਾ ਕਰ ਗਏ। ਉਪਰੰਤ ਹੁਣ ਦਾਸ ਇੱਕ ਲੱਤ ਦੇ ਨਾਲ, ਘਰ ਦੇ ਵਿੱਚ ਬੱਚੇ ਹਨ, ਆਪਦੇ ਪਰਿਵਾਰ ਦੀ ਸੇਵਾ, ਆਪਦੇ ਪਰਿਵਾਰ ਦੀ ਪਰਵਰਿਸ਼। ਇੱਕ ਲੋੜਵੰਦ ਬੱਚਾ ਦਾਸ ਕੋਲੇ ਆਇਆ ਵਾ, ਉਹ ਨਾ ਬੋਲ ਸਕਦਾ, ਨਾ ਸੁਣ ਸਕਦਾ। ਦਾਸ ਉਹਦੀ ਵੀ ਸੇਵਾ ਜਿੰਨੀ ਜੋਗਾ ਘਰੇ ਬੈਠਾ ਕਰਦਾ ਜੀ। ਉਪਰੰਤ ਇੱਕ ਦਾਸ ਨੂੰ ਸੰਗਤਾਂ ਨੂੰ ਮੈਂ ਛੋਟਾ ਜਿਹਾ ਸੰਦੇਸ਼ ਦੇਣਾ ਚਾਹੁੰਦਾ। ਜਿਵੇਂ ਕੋਈ ਲੋੜਵੰਦ ਪਰਿਵਾਰ ਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਵੀ ਇਕੱਲੀ ਮੇਰੀ ਸੇਵਾ ਕਰੋ, ਹੋਰ ਕਿਸੇ ਦੀ ਵੀ ਸੇਵਾ ਕਰੋ। ਆਪਾਂ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮਸੀਤਾਂ ਦੇ ਵਿੱਚ ਬੜੇ ਵੱਡੇ ਵੱਡੇ ਸੰਗਮਰਮਰ ਲਾ ਦਿੰਦੇ ਆ, ਬੜੇ ਆਪਾਂ ਪੈਸੇ ਕੋਠੀਆਂ ਤੇ ਲਾ ਦਿੰਦੇ ਹਨ, ਉਵੇਂ ਵੀ ਆਪਾਂ ਪੈਸਾ ਬਰਬਾਦ ਕਰਦੇ ਹਨ।
ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ, ਕੋਈ ਵੀ ਲੋੜਵੰਦ ਹੋਵੇ, ਜਿਹੜਾ ਅੰਗਹੀਣ ਆ, ਅੱਜ ਕੱਲ੍ਹ ਕਈ ਚੋਲੇ ਪਾ ਕੇ ਰੱਬ ਦਾ ਨਾਂ, ਧਰਮ ਦੇ ਨਾਂ ਤੇ ਬੜਾ ਪੈਸਾ ਇਕੱਠਾ ਕਰਦੇ ਦੇਖੇ ਆ। ਪੈਸਾ ਉਹਨੂੰ ਦਿਓ, ਲੀੜਾ ਕੱਪੜਾ ਉਹਨੂੰ ਦਿਓ, ਰੋਟੀ ਪਾਣੀ ਉਹਨੂੰ ਦਿਓ ਜਿਹੜਾ ਅੰਗਹੀਣ ਆ, ਜਿਹੜਾ ਘਰ ਤੋਂ ਕਮਜ਼ੋਰ ਆ, ਜਿਹੜਾ ਘਰੇ ਕੋਈ ਕਮਾਉਣ ਵਾਲਾ ਨਹੀਂ, ਕੋਈ ਕਿਸੇ ਦਾ ਸਾਧਨ ਨਹੀਂ ਹੈਗਾ, ਕੋਈ ਕਿਸੇ ਦਾ ਕੋਈ ਵਸੀਲਾ, ਰਹਿਣ ਬਹਿਣ ਦਾ ਵਸੀਲਾ ਨਹੀਂ, ਉਹਦੀ ਸੇਵਾ ਕਰਨੀ ਚਾਹੀਦੀ ਆ। ਤੁਹਾਡੇ ਸਾਹਮਣੇ ਫੇਰ ਵੀ ਪਹਿਲਾਂ ਦੇਖ ਹੀ ਲਈ, ਇੱਕ ਲੱਤ ਦੇ ਨਾਲ ਹੋ ਕੇ ਆਪ ਜੀ ਪਹਿਲਾਂ ਦੱਸ ਹੀ ਦਿੱਤਾ ਕਿਵੇਂ ਸੇਵਾ ਹੁੰਦੀ ਹੈ, ਕਿਵੇਂ ਕਰਦੇ ਹਨ। ਹੁਣ ਘਰ ਦੇ ਵਿੱਚ ਦਾਸ ਕੋਲੇ ਕਣਕ ਵੀ ਹੈ ਨਹੀਂ, ਕੋਈ ਆਟਾ ਵੀ ਹੈ ਨਹੀਂ, ਪਰ ਫਿਰ ਵੀ ਜਿੰਨੇ ਕੁ ਜੋਗੇ ਦਾਸ ਪਿੰਡਾਂ ਦੇ ਵਿੱਚ ਕਈ ਵਾਰੀ ਜਾ ਵੜਦਾ, ਕੋਈ ਕਿੱਲੋ, 2 ਕਿੱਲੋ, 4 ਕਿੱਲੋ ਜਿਵੇਂ ਵੀ ਆਟਾ ਇਕੱਠਾ ਹੋ ਜਾਂਦਾ ਹੈ, ਉਨੇ ਕੁ ਅਸੀਂ ਦਾਸ ਕਰ ਲੈਂਦਾ, ਸੇਵਾ ਇਕੱਠੀ ਕਰ ਲੈਂਦਾ। ਫਿਰ ਵੀ ਕਹਿੰਦੇ ਭਾਈ ਜਦੋਂ ਆਪਣਾ ਆਪ ਦਾ ਸਾਥ ਦੇਵੇ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਵੱਡਾ ਉਦਮ ਹੁੰਦਾ ਹੈ। ਦਾਸ ਕੋਲੇ ਪਹਿਲਾਂ ਬੜਾ ਕੁਛ ਸੀਗਾ। ਜਿਹਦੇ ਕੋਲੇ ਮਾਂ ਸੀਗੀ, ਜਿਹਦੇ ਕੋਲੇ ਮਾਂ ਪਿਓ ਸੀ, ਉਹਦੇ ਕੋਲ ਬੜਾ ਕੁਛ ਸੀਗਾ। ਜੋ ਸਿਰ ਦਾ ਤਾਜ ਹੀ ਚਲਾ ਗਿਆ, ਪਿਓ ਵੀ ਚਲਾ ਗਿਆ, ਮਾਂ ਵੀ ਚਲੀ ਗਈ, ਘਰ ਦੇ ਵੀ ਹੈ ਨਹੀਂ, ਤਿੰਨ ਬੱਚੇ ਆ, ਤਿੰਨਾਂ ਬੱਚਿਆਂ ਦੀ ਪਰਵਰਿਸ਼ ਕਰਨੀ ਕਿੰਨੀ ਔਖੀ ਆ। ਉਹ ਵੀ ਭਾਈ ਆਪ ਜੀ ਸੰਗਤਾਂ ਦੇ ਹੱਥ ਜੋੜ ਕੇ ਬੇਨਤੀ ਹੈ, ਲੋੜਵੰਦ ਕੁੜੀਆਂ ਦੇ ਪਹਿਲਾਂ ਵਿਆਹ ਵੀ ਕਰਦੇ ਹੀ ਆਪਾਂ ਆਨੇ ਆ ਬਈ ਦਿਓ ਤੁਸੀਂ ਸੰਯੋਗ ਦਿਆ ਕਰੋ, ਹਰ ਇੱਕ ਨੂੰ ਦਿਆ ਕਰੋ। ਕਿਸੇ ਗਰੀਬ ਦੀ, ਜਿਵੇਂ ਪਹਿਲਾਂ ਦੱਸਿਆ ਸੀਗਾ ਬਈ ਆਪਾਂ ਗੁਰਦੁਆਰੇ, ਮੰਦਰਾਂ, ਮਸੀਤਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਹਰ ਇੱਕ ਜਗ੍ਹਾ ਤੇ ਵੀ ਆਪਾਂ ਉੱਦਾਂ ਘਰਾਂ ਕੋਠਿਆਂ ਦੇ ਵਿੱਚ ਆਪਾਂ ਪੱਥਰ ਲਾਈ ਜਾਂਦੇ ਆ। ਆਪਾਂ ਆਨੇ ਆ ਵੀ ਪੱਥਰ ਲਾਓ, ਹਰ ਇੱਕ ਜਗ੍ਹਾ ਤੇ ਸਭ ਕੁਛ ਲਾਓ, ਮਹਿੰਗੀਆਂ ਤੋਂ ਮਹਿੰਗੀਆਂ ਵੀ ਚੀਜ਼ਾਂ ਲਾਓ, ਪਰ ਉਹ ਹਿਸਾਬ ਨਾਲ ਕਿਸੇ ਗਰੀਬ ਨੂੰ ਵੀ ਦਿਆ ਕਰੋ, ਸੰਯੋਗ ਦਿਆ ਕਰੋ। ਕਿਸੇ ਦੀ ਕੋਈ ਗਰੀਬ ਘਰ ਦੀ ਕੋਈ ਧੀ ਨਾ ਰਹਿ ਜਾਏ ਵਿਆਹਣ ਖਨੀਓ, ਕਿਸੇ ਦਾ ਬੱਚਾ ਪੜ੍ਹਾਈ ਖਨੀ, ਐਜੂਕੇਸ਼ਨ ਖਨੀਓ ਨਾ ਰਹਿ ਜਾਵੇ, ਵੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਆਪ ਖਿਆਲ ਰੱਖਿਆ ਕਰੋ। ਕੋਈ ਲੋੜਵੰਦ ਪਰਿਵਾਰ ਹੈ, ਕੋਈ ਲੋੜਵੰਦ ਗਰੀਬ ਹੈ, ਕੋਈ ਲੋੜਵੰਦ ਕੋਈ ਬੱਚਾ ਹੈ, ਉੱਦਾਂ ਦਾ ਭਾਈ ਤੁਸੀਂ ਧਿਆਨ ਰੱਖਿਆ ਕਰੋ। ਅਤੇ ਜਦੋਂ ਵੀ ਕਿਤੇ ਸਮਾਂ ਲੱਗਿਆ, ਮੈਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਦਾਸ ਨੇ ਭਾਈ ਮੈਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੰਨੇ ਕੁ ਜੋਗੇ ਹੈ ਭਾਈ ਦਾਸ ਮੈਂ ਸੇਵਾ ਕਰਨ ਵਾਸਤੇ ਆਊਗਾ। ਕੋਈ 10, ਕੋਈ 20, ਕੋਈ 100, 50, ਜਿੰਨੇ ਵੀ ਭਾਈ ਆਪ ਦੇ ਸਕਦੇ ਹੈ ਭਾਈ, ਉਨੇ ਕੁ ਆਪ ਸੰਯੋਗ ਦਿਓ ਜੋ ਉਨੀ ਕੀ ਆ ਭਾਈ ਦਾਸ ਨੂੰ, ਕਿ ਇੱਕ ਦਾਸ ਇੱਕ ਮੈਂ ਲੋੜਵੰਦ ਹੈ। ਆ ਦੇਖ ਲਓ, ਫੋੜੀਆਂ ਤੇ ਖੜੋਤਾ ਤੇ ਇੱਕ ਲੱਤ ਨਾਲ ਹੈ ਜੀ। ਇੱਕ ਹੁੰਦਾ ਵੀ ਇਕੱਠੀ ਕੀਤੀ ਆ, ਬਿਲਕੁਲ ਇੱਕ ਲੱਤ ਹੈ ਨਹੀਂ ਗੀ। ਇੱਕ ਲੱਤ ਦੇ ਨਾਲ ਸੇਵਾ ਜਿੰਨੀ ਵੀ ਹੁੰਦੀ ਹੈ ਭਾਈ, ਘਰੇ ਵੀ ਕਰੀ ਦੀ ਆ। ਭਾਈ ਵੱਧ ਤੋਂ ਵੱਧ ਜਿੰਨੇ ਵੀ ਸੰਯੋਗ ਦੇ ਸਕਦੇ ਆ ਨਾ, ਉਨੀ ਭਾਈ ਆਪ ਜੀ ਸੇਵਾ ਦਿਓ। ਆਪ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਆਪ ਗੁਰ ਸੰਗਤਾਂ ਦਾ ਧੰਨਵਾਦ ਕਰਦਾ। ਆਪ ਸੰਗਤਾਂ ਨੂੰ ਮੈਂ ਇੱਕ ਆਪਦਾ ਜੋ ਮੇਰਾ ਡਾਟਾ ਹੈ, ਜੋ ਆਪ ਜੀ ਮੈਂ ਆਪਦਾ ਐਡਰੈਸ, ਨਾਂ ਪੱਤਰ ਦੱਸਦਾ ਹੈ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪਿੰਡ ਝੁੱਗੇ ਲਾਲ ਸਿੰਘ, ਪੂਰਨ ਵਾਲਾ ਖੂਹ। ਅਤੇ ਦਾਸ ਦਾ ਨਾਮ, ਮੇਰਾ ਨਾਮ ਹੈ ਭਾਈ ਜਸਵਿੰਦਰ ਸਿੰਘ। ਜੋ ਮੋਬਾਈਲ ਨੰਬਰ ਹੈ 9914976783। ਅਤੇ ਦੁਬਾਰਾ ਫਿਰ ਆਪ ਜੀ ਨੋਟ ਕਰਾ ਦਿੰਦੇ ਹਨ, 9914976783। ਮੇਰਾ ਐਡਰੈਸ ਹੈ ਜੋ ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ, ਅੱਡਾ ਮੰਡੀ Ladhuka, ਪਿੰਡ ਝੁੱਗੇ ਲਾਲ ਸਿੰਘ, ਪੂਰਨ ਵਾਲਾ ਖੂਹ, ਜਿੱਥੇ ਬੋਰਾਂ ਵਾਲੀਆਂ ਮਸ਼ੀਨਾਂ ਦੀ ਢਾਣੀ ਆ ਵੱਡੇ ਸੀਵਰੇਜ ਦੇ ਕੋਲ, ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਭਾਈ, ਉੱਥੇ ਦਾਸ ਦਾ ਜੋ ਨਿੱਜੀ ਘਰ ਹੈ। ਅਤੇ ਇੱਕ ਮੈਂ ਆਪ ਸੰਗਤਾਂ ਨੂੰ ਛੋਟੀ ਜਿਹੀ ਬੇਨਤੀ ਹੈ, ਜੋ ਦਾਸ ਕੋਲੇ ਪਹਿਲਾਂ ਚਾਰ ਕਨਾਲਾਂ ਪੈਲੀ ਦੇ ਹੁੰਦੇ ਸੀਗੇ ਅਤੇ ਉਹ ਵੀ ਦਾਸ ਨੇ ਗਹਿਣੇ ਰੱਖੀ ਆ ਅਤੇ ਉਹਦੇ ਵਿੱਚੋਂ ਵੀ ਦਾਸ ਨੇ ਆਪਦੇ ਘਰ ਦੇ ਸਰਕਲ ਵਾਸਤੇ ਰੱਖਿਆ ਸੀ। ਹੁਣ ਦਾਸ ਕੋਲੇ ਕੁਛ ਵੀ ਨਹੀਂ ਰਹਿ ਗਿਆ। ਜੋ ਕੋਈ ਅੱਜ ਕੱਲ੍ਹ ਕਿਸੇ ਦਾ ਕੋਈ ਭੈਣ ਭਰਾ ਕੋਈ ਸਾਥ ਨਹੀਂ ਦਿੰਦਾ ਗਾ। ਮੇਰੇ ਆਪ ਦਾ ਸਕਾ ਭਰਾ ਉਹ ਵੀ ਨਹੀਂ ਸਾਥ ਦਿੰਦਾ, ਤਾਏ ਚਾਚੇ ਵੀ ਨਹੀਂ ਕੋਈ ਸਾਥ ਦਿੰਦੇ। ਆ ਭਾਈ ਮੇਰੇ ਤਾਏ ਚਾਚੇ, ਮੇਰੇ ਮਾਪੇ, ਮੇਰੇ ਭਰਾ ਸਾਰੇ ਗੁਰੂ ਕੀ ਸੰਗਤ ਹੈ ਅਤੇ ਸਾਰੀ ਸੰਗਤ ਦੇ ਸੰਯੋਗ ਨਾਲ ਭਾਈ ਮੈਂ ਸੇਵਾ ਲੈਂਦਾ ਹੈ। ਆਪ ਮੈਂ ਇਹ ਨਹੀਂ ਕਹਿੰਦਾ, ਮੈਨੂੰ ਸਾਥ ਸਾਰੇ ਦਿੰਦੇ ਆ, ਮੇਰੇ ਵਾਸਤੇ ਕੋਈ ਮਾੜਾ ਨਹੀਂ ਭਾਈ, ਸਕਾ ਭਰਾ ਜਾਂ ਕੋਈ ਸਕੇ ਤਾਏ ਚਾਚੇ ਆ, ਸਾਰੇ ਹਰ ਕੋਈ, ਸਾਰੇ ਮੇਰੇ ਆਪਦੇ ਸਕੇ ਆ ਭਾਈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸਹਿਯੋਗ ਦਿੰਦੇ ਹਨ ਭਾਈ। ਜਿਵੇਂ ਮਾੜਾ ਚੰਗਾ ਹੈਗਾ ਭਾਈ, ਰੁੱਖਾ ਮਿੱਸਾ ਓਨਾ ਕੁ ਭਾਈ ਖਾ ਲਈਦਾ, ਪ੍ਰਸ਼ਾਦਾ ਪਾਣੀ ਖਾ ਲਈਦਾ। ਫਿਰ ਵੀ ਬੱਚਿਆਂ ਨੂੰ ਵੀ ਮਾੜੇ ਕੰਮਾਂ ਤੋਂ ਹਟਾਇਆ ਵਾ। ਦਾਸ ਹੀ ਮਾੜੇ ਕੰਮਾਂ ਤੋਂ ਪਰਹੇਜ਼ ਕਰਦਾ ਹੈ ਅਤੇ ਨਸ਼ਿਆਂ ਦੇ ਖਿਲਾਫ, ਭਰੂਣ ਹੱਤਿਆ ਦੇ ਖਿਲਾਫ। ਖਿਮਾ ਕਰਨਾ, ਇੱਕ ਛੋਟੀ ਜਿਹੀ ਬੇਨਤੀ ਇਹ ਮੈਂ ਕਰਨੀ ਹੈ ਨੌਜਵਾਨਾਂ ਵੀਰਾਂ ਦੇ ਅੱਗੇ ਬਈ ਜਿਵੇਂ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲਿਆ ਸੀਗਾ, ਮੇਰੇ ਵੀਰੋ, ਆਪ ਨੌਜਵਾਨੋ, ਆਪਣਾ ਘਰ ਤੁਸੀਂ ਆਪ ਬਚਾ ਲਵੋ ਅਤੇ ਨਸ਼ਿਆਂ ਤੋਂ ਦੂਰ ਰਹੋ। ਇਹ ਹੱਥ ਜੋੜ ਕੇ, ਮੈਂ ਕਦੀ ਹੱਥ ਨਹੀਂ ਜੋੜੇ ਕਿਸੇ ਦੇ ਅੱਗੇ, ਨਾ ਕਦੀ ਮੈਂ ਗੁਰਦੁਆਰੇ, ਨਾ ਮੰਦਰਾਂ, ਮਸੀਤਾਂ 'ਚ ਕਦੇ ਮੈਂ ਬਾਹਲੇ ਹੱਥ ਨਹੀਂ ਜੋੜੇ ਗੇ, ਪਰ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਜੋੜਦਾ ਈ, ਨਮਸਕਾਰ ਕਰਦਾ ਈ। ਕਿਸੇ ਆਮ ਕਿਸੇ ਮੈਂ ਬੰਦੇ ਅੱਗੇ ਹੱਥ ਨਹੀਂ ਜੋੜੇ। ਆ ਮੈਂ ਨੌਜਵਾਨਾਂ ਵੀਰਾਂ ਦੇ ਅੱਗੇ ਹੱਥ ਜੋੜਦਾ, ਵੀਰ ਮੇਰਿਓ, ਤੁਸੀਂ ਆਪਣੀ ਜਵਾਨੀ ਆਪ ਸੰਭਾਲ ਲਓ, ਆਪਣਾ ਘਰ ਢਹਿੰਦਾ ਬਚਾ ਲਓ। ਜਿਵੇਂ ਨਸ਼ਿਆਂ ਦੇ ਵਿੱਚ ਜਿਹੜੇ ਸਮਗਲਰ ਵੱਡੇ ਵੱਡੇ ਨਸ਼ੇ ਕਰਦੇ ਸੀ, ਉਹਨਾਂ ਦੇ ਘਰ ਢਹਿੰਦੇ ਪਏ ਆ, ਸਰਕਾਰਾਂ ਉਹਨਾਂ ਦੇ ਘਰ ਢਾਉਂਦੀਆਂ ਪਈਆਂ ਅਤੇ ਬੇਸਹਾਰੇ ਆ ਜਿਹੜੇ, ਉਹਨਾਂ ਦੇ ਵੀ ਘਰ ਢਾਉਂਦੇ ਪਏ ਆ। ਆਪ ਮੇਰੇ ਵੀਰੋ, ਤੁਸੀਂ ਆਪਣਾ ਘਰ ਬਚਾ ਲਓ, ਆਪਣਾ ਪਰਿਵਾਰ ਬਚਾ ਲਓ, ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਆਪ ਇੱਥੇ ਵੀ ਆਪ ਜੀ ਫਤਿਹ ਬੁਲਾਇਓ। ਜੇ ਕੋਈ ਗਲਤੀ ਹੋ ਗਈ ਹੋਵੇ ਅਤੇ ਸੰਗਤ ਭਾਈ ਮਾਫ ਕਰ ਦੇਣਾ, ਅਤੇ ਨੌਜਵਾਨ ਵੀਰਾਂ ਦੇ ਫਰਸਾਏ ਕੋਈ ਗੱਲ ਕਹਿ ਗਿਆ ਹੋਵਾਂ, ਮੈਂ ਤਾਂ ਇਹੀ ਗੱਲ ਕਹੀ ਸੀ ਵਾਰ-ਵਾਰ ਵੀ ਭਰੂਣ ਹੱਤਿਆ, ਨਸ਼ੇ ਦੇ ਖਿਲਾਫ ਹੋਵੋ ਅਤੇ ਆਪਣਾ ਸੋਹਣਾ ਜੀਵਨ ਬਤੀਤ ਕਰੋ, ਸੋਹਣੀਆਂ ਖੁਰਾਕਾਂ ਖਾਓ। ਆਪ ਜੀ ਫਤਿਹ ਬੁਲਾਓ, ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਛੋਟੀ ਜਿਹੀ ਬੇਨਤੀ, ਮੈਂ ਜਿਹੜਾ ਮੇਨ ਵੱਡਾ ਧੰਨਵਾਦ ਕਰਨਾ ਸੀਗਾ ਅਤੇ AM ਮਹਿਕ ਪੱਤਰਕਾਰ ਟੀਵੀ ਵਾਲਿਆਂ ਦਾ ਮੈਂ ਬਹੁਤ ਬਹੁਤ ਨਿੱਜੀ, ਅੱਗੇ ਵੀ ਪਹਿਲਾਂ ਇਹਨਾਂ ਨੇ ਮੇਰੀਆਂ ਕਈ ਵੀਡੀਓ ਬਣਾਈਆਂ ਸੀਗੀਆਂ। ਅੱਗੇ ਵੀ ਇਹਨਾਂ ਨੇ ਪਹਿਲਾਂ ਜੋ ਨਗਰ ਕੀਰਤਨ ਕੀਤੇ ਦੋ ਤਿੰਨ ਵਾਰੀ, ਅਬੋਹਰ ਦੀ ਸੰਗਤ ਵੀ ਜਾਣਦੀ ਆ ਵੀ ਬਾਬਾ ਜੀ ਹੁਣੀ ਵੀ ਇਹ ਅੱਗੇ ਨਗਰ ਕੀਰਤਨ ਵੀ ਕਰਦੇ ਸੀਗੇ, ਕੀਰਤਨ ਕਥਾ ਵੀ ਕਰਦੇ ਸੀਗੇ। ਜਲਾਲਾਬਾਦ ਦੀ ਸੰਗਤ, ਉਹਨਾਂ ਨੇ ਵੀ ਦਾਸ ਦੀ ਲੱਤ ਕਟਾਈ ਸੀਗੀ ਅਤੇ ਲੱਤ ਕਟਾਉਣ ਵਿੱਚ, ਇਲਾਜ ਕਰਾਉਣ ਵਿੱਚ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਸੀਗਾ। ਅਤੇ ਜੋ ਰਾਸ਼ਨ ਵੀ ਦਿੰਦੇ ਆ, ਜਿੰਨੇ ਜੋਗੇ ਅੱਗੇ ਦਿੰਦੇ ਸੀਗੇ, ਹੁਣ ਵੀ ਜਿੰਨੇ ਜੋਗੇ ਆ, ਅਤੇ ਕੋਈ 300-400 ਨਾਲ ਕੋਈ ਭਾਈ ਦਾਸ ਦਾ ਘਰ ਨਹੀਂ ਪੂਰਾ ਹੁੰਦਾ ਗਾ ਮਹੀਨੇ ਦੇ ਵਿੱਚ। ਅਤੇ 200-300-400 ਦਾ ਰਾਸ਼ਨ ਮੁਕਤਸਰ ਸਾਹਿਬ ਤੋਂ ਮਿਲਦਾ, ਵਿਕਾਸ, ਜੋ ਵਿਕਾਸ ਵਾਲੇ ਸੁਸਾਇਟੀ ਵਾਲੇ ਆ, ਉਹ ਦਿੰਦੇ ਆ। ਅਤੇ 300 ਦਾ ਰਾਸ਼ਨ ਅਤੇ ਜਲਾਲਾਬਾਦ ਤੋਂ ਭਾਈ ਆਪ ਜੀ ਨੂੰ ਪਤਾ ਹੀ ਆ, ਤਿੰਨ ਬੱਚੇ ਹਨ ਅਤੇ ਮੈਂ ਨਾਲ ਇੱਕ, ਜੋ ਅਸੀਂ ਭਾਈ ਘਰ ਦੇ ਵਿੱਚ ਪੰਜ ਜੀ ਹਨ, ਪੰਜਾਂ ਜੀਆਂ ਦਾ ਭਾਈ ਮਹੀਨੇ ਦੇ ਵਿੱਚ ਕੁਛ ਨਹੀਂ ਲੰਘਦਾ ਗਾ। ਆਪ ਖੰਡ, ਮਿੱਠਾ, ਪੱਤੀ ਜਿੰਨੇ ਵੀ ਆਪ ਦੇ ਸਕਦੇ ਆ ਸੰਗਤਾਂ ਭਾਈ, ਉਨੀ ਕੁ ਸਹਿਯੋਗ ਦੇਣ ਦੀ ਵੀ ਕਿਰਪਾਲਤਾ ਕਰਿਓ ਜੀ। ਬੁਲਾਓ ਫਤਿਹ, ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।